ਡਾਕਟਰ ਸਾਹਿਬ, ਆਪ ਜੀ ਨੇ ਪਹਿਲਾ ਐਪੀਸੋਡ ਜੋ ਕੀਤਾ ਏਕਾ ਭਾਉ ਦਾ, ਉਹਦੇ ਵਿੱਚ ਵੇਦਾਂ ਉਪਨਿਸ਼ਦਾਂ ਬਾਰੇ ਵਿਚਾਰਾਂ ਦੀ ਸਾਂਝ ਪਾਈ ਸੀ। ਸੋ ਸਾਨੂੰ ਇਹ ਸਮਝਾਉਣਾ ਕਰੋ ਕਿ ਸ੍ਰੀ ਕ੍ਰਿਸ਼ਨ ਜੀ ਗੀਤਾ ਵਿੱਚ ਕੀ ਫਰਮਾਉਂਦੇ ਨੇ ਇੱਕ ਦੇ ਬਾਰੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸਾਧ ਸੰਗਤ ਜੀਓ, ਦੇਸ਼ ਵਿਦੇਸ਼ ਦੇ ਵਿੱਚ ਸਾਰੇ ਸੁਣਨ ਵਾਲੇ, ਸਰਵਣ ਕਰਨ ਵਾਲੇ, ਗੁਰਬਾਣੀ ਦੇ ਇਸ ਗਰੁੱਪ ਦੀ ਵਿਚਾਰ, ਸਾਰਿਆਂ ਦੇ ਚਰਨਾਂ 'ਚ ਪ੍ਰਣਾਮ। ਸਵਾਲ ਹੈ ਵੀ ਸ੍ਰੀ ਕ੍ਰਿਸ਼ਨ ਜੀ ਨੇ ਕੀ ਕਿਹਾ ਏਕੇ ਭਾਉ ਦੇ ਬਾਰੇ 'ਚ। ਗੀਤਾ ਜੀ ਨੂੰ ਪੰਜਵਾਂ ਉਪਨਿਸ਼ਦ, ਆਪਣਾ ਉਪਨਿਸ਼ਦ ਕਿਹਾ ਜਾਂਦਾ, ਗੀਤਾ ਉਪਨਿਸ਼ਦ ਜਾਂ ਗੀਤੋ ਉਪਨਿਸ਼ਦ, ਇਸ ਤਰ੍ਹਾਂ ਵੀ ਸੰਬੋਧਨ ਕਰਿਆ ਜਾਂਦਾ। ਉਪਨਿਸ਼ਦਾਂ ਦੇ ਵਿੱਚ ਬਹੁਤ ਸਾਰਾ ਗਿਆਨ ਹੈ ਆਤਮਾ ਔਰ ਪਰਮਾਤਮਾ ਦਾ, ਉਸੇ ਤਰ੍ਹਾਂ ਗੀਤਾ ਜੀ ਵਿੱਚ ਹੈ। ਤੋ ਕ੍ਰਿਸ਼ਨ ਜੀ ਜਦੋਂ ਅਰਜਨ ਨੂੰ ਉਪਦੇਸ਼ ਕਰ ਰਹੇ ਹੈ ਕੁਰੂਕਸ਼ੇਤਰ ਦੇ ਮੈਦਾਨ 'ਚ ਜੰਗ ਸ਼ੁਰੂ ਹੋਣ ਤੋਂ ਪਹਿਲਾਂ, ਮਹਾਭਾਰਤ ਤੋਂ ਪਹਿਲਾਂ, ਉਹ ਹੈ ਜਿਹੜਾ ਸਾਰਾ ਪ੍ਰਸੰਗ ਗੀਤਾ ਦੇ ਵਿੱਚ ਆਇਆ। ਕ੍ਰਿਸ਼ਨ ਜੀ ਕਹਿ ਰਹੇ, ਅਰਜੁਨ, ਮਾਮੇਵ ਸ਼ਰਣੰ, ਕੇਵਲ ਮੇਰੀ ਸ਼ਰਨ ਵਿੱਚ ਆ ਜਾ। ਇਹ ਹੈ ਅਨੰਨ ਭਗਤੀ ਜਾਂ ਏਕਾ ਭਾਉ, ਇੱਕ ਦੀ ਸ਼ਰਨ ਵਿੱਚ ਆਉਣਾ। ਤੇ ਦੂਜਾ ਉਹਨਾਂ ਨੇ ਇੱਕ ਹੋਰ ਸ਼ਲੋਕ ਹੈ ਗੀਤਾ ਜੀ ਦੇ ਵਿੱਚ ਆ ਰਿਹਾ ਉਹ, ਤ੍ਰੈ ਗੁਣ ਵਿਸ਼ੈ ਵੇਦਾ ਨਿਸਤਰੈ ਗੁਣਿਓ ਭਵ ਅਰਜੁਨ। ਹੇ ਅਰਜੁਨ, ਵੇਦ ਤਿੰਨੇ ਗੁਣਾਂ ਦਾ ਵਿਸ਼ਾ ਹੈ ਮਾਇਆ ਦਾ, ਰਜੋ ਸਤੋ ਔਰ ਤਮੋ। ਤ੍ਰੈ ਗੁਣ ਵਿਸ਼ੈ ਵੇਦਾ ਨਿਸਤਰੈ ਗੁਣਿਓ ਭਵ ਅਰਜੁਨ। ਨਿਸਤਾਰਾ ਹੋਣਾ ਹੈ ਗੁਣ ਦੇ ਨਾਲ, ਚੌਥੇ ਨਾਲ। ਚੌਥਾ ਲੁਪਤ ਰੱਖਿਆ ਹੋਇਆ ਹੈ। ਗੁਰਬਾਣੀ 'ਚ ਵੀ ਇਸ ਤਰ੍ਹਾਂ ਬਹੁਤ ਕੁਝ ਲੁਪਤ ਹੈ। ਕ੍ਰਿਸ਼ਨ ਜੀ ਨੇ ਵੀ ਉਹ ਚੌਥਾ ਸ਼ਬਦ ਗੁਪਤ ਰੱਖਿਆ ਹੋਇਆ। ਚੌਥਾ ਪਦ, ਤੁਰੀਆ ਪਦ, ਚੌਥੀ ਪਦਵੀ, ਇਹ ਚੌਥਾ ਗੁਣ, ਇਹ ਇੱਕੋ ਚੀਜ਼ ਨੇ ਸਾਰੇ। ਗੁਰਬਾਣੀ 'ਚ ਇਹ ਵੀ ਵਾਰ-ਵਾਰ ਆਉਂਦੇ ਨੇ। ਤੋ ਜਿਹੜਾ ਚੌਥਾ ਗੁਣ ਹੈ ਉਹਦੇ ਨਾਲ ਨਿਸਤਾਰਾ ਹੋਣਾ, ਉਹ ਕਿੱਥੇ ਹੁੰਦਾ? ਉਹ ਭਗਤਾਂ ਦੇ ਕੋਲ ਔਰ ਸੰਤਾਂ ਦੇ ਕੋਲ ਹੁੰਦਾ। ਕ੍ਰਿਸ਼ਨ ਜੀ ਦੇ ਸ਼ਬਦ ਹੈ ਵੀ ਵੇਦਾਂ ਨਾਲ ਨਿਸਤਾਰਾ ਨਹੀਂ ਹੋਣਾ, ਤਾਂ ਹੀ ਤਾਂ ਕਬੀਰ ਜੀ ਫਰਮਾ ਰਹੇ ਆ ਵੀ ਹਮਰੇ RAM ਨਾਮ ਕਹੇ ਉਬਰੇ, ਵੇਦ ਭਰੋਸੇ ਪਾਂਡੇ ਡੂਬ ਮਰੇ। ਜਿਹੜੇ ਚਾਰੇ ਵੇਦ ਹੈ ਉਹਨਾਂ ਦੇ ਵਿੱਚ ਕੁਦਰਤ ਦੀ ਪੂਜਾ ਹੈ। ਉਹ ਤੋਂ ਕ੍ਰਿਸ਼ਨ ਜੀ ਰੋਕ ਰਹੇ ਹੈ ਵੀ ਚੌਥੇ ਗੁਣ ਵਾਲਿਆਂ ਦੇ ਨਾਲ ਜੁੜੋ, ਜਿਹੜੇ ਮਹਾਂਪੁਰਸ਼ ਪਰਮਾਤਮਾ ਨੂੰ ਪਾ ਚੁੱਕੇ ਹੈ, ਉਹਨਾਂ ਦੇ ਅੰਦਰ ਨਾਮ ਚੱਲ ਰਿਹਾ, ਉਹਨਾਂ ਦੀ ਮੈਂ ਟੁੱਟ ਚੁੱਕੀ ਹੈ, ਉਹ ਪੁਰਸ਼, ਉਹ ਚੌਥੇ ਗੁਣ ਚ ਹੁੰਦੇ ਨੇ। ਸੋ ਸਾਧ ਸੰਗਤ ਜੀਓ, ਇਹ ਪਿਛਲੀ ਵਿਚਾਰ ਦੇ ਨਾਲ ਰਲਾ ਕੇ ਇਹਨੂੰ ਦੇਖਿਓ, ਇੱਕ ਦੀ ਜਿਹੜੀ ਏਕਾ ਭਾਉ ਹੈ ਗੁਰਬਾਣੀ ਦਾ, ਉਹੀ ਗੀਤਾ ਜੀ ਵਿੱਚ ਹੈ। ਕ੍ਰਿਸ਼ਨ ਜੀ ਦਾ ਇਹ ਬਾਰ-ਬਾਰ ਹੁਕਮ ਹੈ, ਜਦੋਂ ਦਰੋਪਦਾ ਨੇ ਕਿਹਾ ਘਰ ਗਏ ਹੋਏ ਨੂੰ, ਜਦੋਂ ਕ੍ਰਿਸ਼ਨ ਜੀ ਘਰ ਗਏ ਬਾਅਦ ਵਿੱਚ ਫਿਰ ਸ਼ਾਮ ਨੂੰ ਉਹ ਦਰਬਾਰ ਤੋਂ ਉੱਠ ਕੇ ਜਿੱਥੇ ਚੀਰ ਹਰਨ ਹੋ ਰਿਹਾ ਸੀ ਦਰੋਪਦਾ ਦਾ, ਉਹ ਕਹਿਣ ਲੱਗੇ ਵੀ ਕ੍ਰਿਸ਼ਨ ਜੀ, ਤੁਸੀਂ ਮੈਨੂੰ ਪਹਿਲਾਂ ਹੀ ਆ ਜਾਂਦੇ, ਤੁਸੀਂ ਮੇਰਾ ਚੀਰ ਹਰਨ ਅੱਧਾ ਕੁ ਤਾਂ ਹੋ ਹੀ ਗਿਆ, ਤਾਂ ਪਹਿਲਾਂ ਆ ਜਾਂਦੇ ਤੁਸੀਂ। ਕ੍ਰਿਸ਼ਨ ਜੀ ਕਹਿੰਦੇ, ਦਰੋਪਦਾ, ਤੈਂ ਮੈਨੂੰ ਪਹਿਲਾਂ ਯਾਦ ਹੀ ਨਹੀਂ ਕਰਿਆ, ਤੈਂ ਤਾਂ ਹੋਰ ਦੇ ਉੱਪਰ ਆਸ ਲਾ ਰੱਖੀ ਹੋਈ ਸੀ ਵੀ ਮੇਰੇ ਧਰਮ ਗੁਰੂ ਬੈਠੇ ਉਹ ਮੈਨੂੰ ਬਚਾਉਣਗੇ, ਦਰੋਣਾਚਾਰੀਆ ਵਰਗੇ, ਕਿਰਪਾਚਾਰੀਆ ਵਰਗੇ।
ਫਿਰ ਤੂੰ ਆਲੇ ਦੁਆਲੇ ਹੋਰ ਪਾਸੇ ਵੀ ਰੱਖ ਰਹੀ ਸੀ ਵੀ ਮੈਨੂੰ ਕੋਈ ਨਾ ਕੋਈ ਛਡਾਊਗਾ। ਜਦ ਤੇਰੇ ਹੱਥ ਉੱਪਰ ਨੂੰ ਹੋ ਗਏ, ਫਿਰ ਮੈਂ ਤੇਰੇ ਕੋਲੇ ਤਾਂ, ਮੈਂ ਤਾਂ ਅੰਦਰੇ ਤਾਂ ਦੇਖ ਰਿਹਾ ਤਾਂ ਸਾਰਾ ਕੁਝ, ਫਿਰ ਮੈਂ ਆ ਗਿਆ, ਫਿਰ ਤੇਰਾ ਖਿਆਲ ਛੁੱਟ ਗਿਆ। ਸੋ ਮਤਲਬ ਕਹਿਣ ਦਾ ਇਹ ਹੈ ਵੀ gurbani ਦਾ ਔਰ ਗੀਤਾ ਜੀ ਦਾ ਔਰ ਬਹੁਤ ਸਾਰੇ ਉਪਨਿਸ਼ਦਾਂ ਦਾ ਇਹ ਇੱਕ ਕਾਮਨ ਥਾਟ ਹੈ ਵੀ ਇੱਕ ਦੇ ਉੱਪਰ ਖੜਨਾ ਹੈ, ਇੱਕ ਦੀ ਭਗਤੀ ਕਰਨੀ, ਇੱਕ ਦਾ ਹੀ ਖਿਆਲ ਕਰਨਾ, ਇੱਕ ਦੇ ਨਾਲ ਜੁੜਨਾ, ਇੱਕ ਤੋਂ ਬਿਨਾਂ ਦੂਜੇ ਦੇ ਕੋਲ ਨਹੀਂ ਜਾਣਾ। ਇਹਨੂੰ ਅਨੰਨ ਭਗਤੀ ਵੀ ਕਿਹਾ ਜਾਂਦਾ।
ਬਹੁਤ ਬਹੁਤ ਧੰਨਵਾਦ ਜੀ।